ਚੈਨਲ ਤੇ। ਪਿਛਲੇ ਟੌਪਿਕ ਦੇ ਵਿੱਚ ਮੈਂ ਤੁਹਾਡੇ ਨਾਲ ਕਾਵਿ ਸਿਧਾਂਤਾਂ ਦੇ ਬਾਰੇ ਗੱਲ ਕੀਤੀ ਸੀ, ਜਿਹੜੇ ਕਿ ਭਾਰਤੀ ਕਾਵਿ ਸ਼ਾਸਤਰ ਦੇ ਅੰਦਰ ਦਰਜ ਕਾਵਿ ਸਿਧਾਂਤ ਨੇ, ਉਹਨਾਂ ਦੇ ਬਾਰੇ ਗੱਲ ਕੀਤੀ ਸੀ। ਤੇ ਹੁਣ ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਅਲੰਕਾਰ ਸਿਧਾਂਤ ਦੇ ਬਾਰੇ ਗੱਲ ਕਰਾਂਗੀ ਕਿ ਅਲੰਕਾਰ ਸਿਧਾਂਤ ਕੀ ਨੇ ਤੇ ਇਹ ਇਹਨਾਂ ਦੀ ਉਤਪੱਤੀ ਕਿਵੇਂ ਹੋਈ ਤੇ ਅਲੰਕਾਰ ਸਿਧਾਂਤ ਦੇ ਕਿੰਨੇ ਪ੍ਰਕਾਰ ਨੇ। ਅਲੰਕਾਰ ਸਿਧਾਂਤ ਭਾਰਤੀ ਸਾਹਿਤ ਸ਼ਾਸਤਰ ਦੇ ਵਿੱਚ ਰਸ ਸਿਧਾਂਤ ਨੂੰ ਛੱਡ ਕੇ ਅਲੰਕਾਰ ਸਿਧਾਂਤ ਸਭ ਤੋਂ ਪੁਰਾਣਾ ਹੈ। ਸਾਹਿਤ ਨੂੰ ਸਜਾਉਣ ਤੇ ਸੁਸ਼ੋਭਿਤ ਕਰਨ ਵਾਲੇ ਸਾਧਨਾਂ ਦੇ ਰੂਪ ਦੇ ਵਿੱਚ ਇਸ ਦੀ ਵਰਤੋਂ ਬਹੁਤ ਪਹਿਲਾਂ ਤੋਂ ਚੱਲੀ ਆ ਰਹੀ ਹੈ। ਕੁਝ ਜਿਹੜੇ ਭਾਰਤੀ ਆਚਾਰੀਆਂ ਨੇ ਇਹ ਕਾਵਿ, ਇਹ ਜਿਹੜੇ ਅਲੰਕਾਰ ਨੇ, ਇਹਨਾਂ ਨੂੰ ਕਾਵਿ ਦੇ ਪ੍ਰਾਣ ਤੱਤ ਦੇ ਰੂਪ ਦੇ ਵਿੱਚ ਵੀ ਮੰਨਦੇ ਨੇ। ਜਿਵੇਂ ਆਚਾਰੀਆ ਬਾਮਨ ਨੇ, ਉਹਨਾਂ ਨੇ ਕਿਹਾ ਹੈ ਸੌਂਦਰਿਅਮ ਅਲੰਕਾਰ। ਕਹਿਣ ਦਾ ਭਾਵ ਕੀ ਹੈ? ਸੌਂਦਰਿਅਮ ਸੌਂਦਰਿਅਮ ਅਲੰਕਾਰ। ਉਹਨੇ ਕਿਹਾ ਹੈ ਸੌਂਦਰਿਅਮ ਅਲੰਕਾਰ। ਇਸ ਦਾ ਅਰਥ ਉਹਨੇ ਕੀ ਕਿਹਾ ਵੀ ਇਹ ਅਲੰਕਾਰਾਂ ਨੂੰ ਸੁੰਦਰਤਾ, ਕਵਿਤਾ ਨੂੰ ਸੁੰਦਰਤਾ ਪ੍ਰਦਾਨ ਕਰਨ ਵਾਲੇ ਕਿਹੜੇ ਅਲੰਕਾਰ ਜਿਹੜੇ ਹੁੰਦੇ ਨੇ, ਇਹ ਕਵਿਤਾ ਨੂੰ ਕੀ ਕਰਦੇ ਨੇ? ਸੁੰਦਰਤਾ ਪ੍ਰਦਾਨ ਕਰਦੇ ਨੇ। ਅਲੰਕਾਰ ਸ਼ਬਦ ਦੀ ਉਤਪੱਤੀ। ਅਲੰਕਾਰ ਸ਼ਬਦ ਦੀ ਉਤਪੱਤੀ ਅਲਕ ਧਾਤੂ ਤੋਂ ਹੋਈ ਹੈ, ਜਿਸ ਦਾ ਅਰਥ ਹੈ ਭੂਸ਼ਣ। ਭੂਸ਼ਣ ਵੀ ਕਹਿ ਦਿੱਤਾ ਜਾਂਦਾ ਹੈ, ਗਹਿਣੇ ਜਾਂ ਆਭੂਸ਼ਣ। ਠੀਕ ਹੈ, ਇਹ ਇਹ ਅਲੰਕਾਰ ਸ਼ਬਦ ਦੀ ਕੀ ਤੋਂ ਹੋਈ ਹੈ? ਅਲਕ ਅਲਕ ਧਾਤੂ ਤੋਂ ਹੋਈ ਹੈ। ਅਲਕ ਦਾ ਅਰਥ ਕੀ ਹੈ? ਭੂਸ਼ਣ, ਗਹਿਣੇ ਜਾਂ ਆਭੂਸ਼ਣ। ਜਿਸ ਤਰ੍ਹਾਂ ਇੱਕ ਇਸਤਰੀ ਹੁੰਦੀ ਹੈ, ਉਹ ਬਿਨਾਂ ਗਹਿਣਿਆਂ ਤੋਂ ਸੌਂਦੀ ਨਹੀਂ। ਉਹ ਗਹਿਣੇ ਜਦੋਂ ਹਾਰ ਸ਼ਿੰਗਾਰ ਕਰ ਲੈਂਦੀ ਹੈ ਤਾਂ ਉਹ ਬਹੁਤ ਹੀ ਖੂਬਸੂਰਤ ਲੱਗਦੀ ਹੈ। ਇਸੇ ਢੰਗ ਦੇ ਨਾਲ ਇਹ ਆਚਾਰੀਏ, ਜਿਹੜੇ ਪੁਰਾਤਨ ਆਚਾਰੀਏ ਤੇ ਉਹ ਉਹਨਾਂ ਦਾ ਉਹਨਾਂ ਦਾ ਵਿਚਾਰ ਸੀ ਕਿ ਇੱਕ ਕਵਿਤਾ ਦੇ ਵਿੱਚ ਅਲੰਕਾਰ ਸ਼ਿੰਗਾਰ ਦਾ ਕੰਮ ਕਰਦੇ ਨੇ। ਕਵਿਤਾ ਦੀ ਕਿਸ ਚੀਜ਼ ਦਾ ਕੰਮ ਕਰਦੇ ਨੇ? ਕਵਿਤਾ ਦੇ ਸ਼ਿੰਗਾਰ ਦਾ ਕੰਮ ਕਰਦੇ ਨੇ, ਜਿਸ ਤਰ੍ਹਾਂ ਕਿ ਗਹਿਣੇ ਇਸਤਰੀ ਦੇ ਸ਼ਿੰਗਾਰ ਦਾ ਕੰਮ ਕਰਦੇ ਨੇ। ਇਸ ਲਈ ਉਹਨਾਂ ਨੇ ਅਲੰਕਾਰ ਨੂੰ ਗਹਿਣਿਆਂ ਦੇ ਤੌਰ 'ਤੇ ਬਿਆਨ ਕੀਤਾ ਹੈ। ਅਲੰਕਾਰ ਕਾਵਿ ਦੀ ਆਤਮਾ। ਸਭ ਤੋਂ ਪਹਿਲਾਂ ਛੇਵੀਂ ਸਦੀ ਦੇ ਵਿੱਚ ਆਚਾਰੀਆ ਭਾਮਾ ਨੇ ਅਲੰਕਾਰਾਂ ਨੂੰ ਕਾਵਿ ਦੀ ਆਤਮਾ ਆਖਿਆ। ਉਹਨੇ ਕਾਵਿ ਦੀ ਆਤਮਾ ਦੇ ਰੂਪ ਦੇ ਵਿੱਚ ਇਹ ਆਚਾਰੀਆ ਭਾਮਾ ਨੇ ਕਿਹਾ ਵੀ ਅਲੰਕਾਰਾਂ ਨੂੰ, ਅਲੰਕਾਰ ਨੇ, ਉਹਨਾਂ ਨੇ ਕਿਹਾ ਵੀ ਅਲੰਕਾਰਾਂ ਨੂੰ ਇਹ ਕਾਵਿ ਦੀ ਆਤਮਾ ਦੇ ਰੂਪ ਦੇ ਵਿੱਚ ਪ੍ਰਗਟ ਕੀਤਾ। ਉਸ ਨੇ ਸ਼ਬਦ ਅਤੇ ਅਰਥ ਦੀ ਵਿਚਿੱਤਰਤਾ ਨੂੰ ਅਲੰਕਾਰ ਆਖਿਆ। ਇੱਕ ਕਵਿਤਾ ਹੈ, ਕਵਿਤਾ ਦੇ ਵਿੱਚ ਸ਼ਬਦਾਂ ਅਤੇ ਅਰਥਾਂ ਦੀ ਜੋ ਵਿਚਿੱਤਰਤਾ ਕਾਇਮ ਹੁੰਦੀ ਹੈਗੀ ਹੈ, ਕਵੀਆਂ ਦੇ ਦੁਆਰਾ ਜਿਹੜੀ ਵਿਚਿੱਤਰਤਾ ਲਿਆਂਦੀ ਜਾਂਦੀ ਹੈ, ਉਹ ਉਹਨਾਂ ਵਿਚਿੱਤਰ ਸ਼ਬਦਾਂ ਜਾਂ ਸ਼ਬਦਾਂ ਦੇ ਨਿਕਲਣ ਵਾਲੇ ਅਰਥਾਂ ਨੂੰ ਕੀ ਕਿਹਾ ਹੈ ਉਹਨਾਂ ਨੇ? ਅਲੰਕਾਰ ਕਿਹਾ ਹੈ। ਆਚਾਰੀਆ ਦੰਡੀ ਨੇ ਅਲੰਕਾਰ ਨੂੰ ਕਾਵਿ ਨੂੰ ਸੌਂਦਰਯ ਪ੍ਰਦਾਨ ਕਰਨ ਵਾਲੇ ਧਰਮ ਕਿਹਾ ਹੈ। ਉਹਨਾਂ ਦੇ ਜਿਹੜੇ ਆਚਾਰੀਆ ਦੰਡੀ ਕਹਿੰਦੇ ਨੇ ਵੀ ਇਹ ਜਿਹੜੇ ਕਾਵਿ ਨੂੰ ਸੁੰਦਰਯ ਪ੍ਰਦਾਨ ਕਰਨ ਵਾਲੇ ਅਲੰਕਾਰ ਅਲੰਕਾਰ ਹੀ ਹੁੰਦੇ ਨੇ, ਠੀਕ ਹੈ। ਤੇ ਜਿਹੜੇ ਕਿ ਉਹਦੇ ਵਿੱਚ ਕਿ ਚਾਰ ਚੰਨ ਲਗਾ ਦਿੰਦੇ ਨੇ, ਜਿਸ ਦੇ ਨਾਲ ਕਿ ਕਵਿਤਾ ਹੋਰ ਵੀ ਜ਼ਿਆਦਾ ਪਿਆਰੀ ਅਤੇ ਸੁੰਦਰ ਲੱਗਦੀ ਹੈ ਅਤੇ ਸਾਨੂੰ ਰਸ ਅਤੇ ਆਨੰਦ ਦਿੰਦੀ ਹੈ। ਜਿਸ ਜਿਹੜੇ ਆਚਾਰੀਆ ਦੰਡੀ ਦੰਡੀ ਨੇ ਆਪਣਾ ਵਿਚਾਰ ਪੇਸ਼ ਕੀਤਾ ਇਸ ਦੇ ਪ੍ਰਤੀ, ਉਹਨਾਂ ਨੇ ਉਹਨਾਂ ਨੂੰ ਸੁੰਦਰਤਾ ਵਾਲੇ ਪ੍ਰਦਾਨ ਕਰਨ ਵਾਲੇ ਧਰਮ ਕਿਹਾ ਹੈ। ਤੇ ਕਵਿਤਾ, ਉਹਨਾਂ ਦੇ ਕਹਿਣ ਦਾ ਭਾਵ ਇਹ ਹੈ ਵੀ ਕਵਿਤਾ ਦੀ ਸ਼ੋਭਾ ਵਧਾਉਣ ਵਾਲੇ ਇਹ ਅੰਗ ਹੁੰਦੇ ਨੇ। ਅਲੰਕਾਰ, ਰਸ, ਇਹ ਸਾਰੇ ਕੀ ਹੈ? ਇਹ ਕਵਿਤਾ ਦੀ, ਕਾਵਿ ਦੀ ਆਤਮਾ ਦੇ ਰੂਪ ਦੇ ਵਿੱਚ ਜਿਹੜੇ ਪੁਰਾਤਨ ਭਾਰਤੀ ਆਚਾਰੀਆ ਹੈ ਉਹਨੀ ਗਿਣੇ ਨੇ ਇਹ। ਅਲੰਕਾਰ ਸਿਧਾਂਤ ਦੇ ਪ੍ਰਕਾਰ, ਇਹ ਤਿੰਨ ਪ੍ਰਕਾਰ ਦੇ ਹੁੰਦੇ ਹਨ। ਅਲੰਕਾਰ ਸਿਧਾਂਤ ਕਿੰਨੇ ਪ੍ਰਕਾਰ ਦੇ ਹੁੰਦੇ ਨੇ? ਤਿੰਨ ਪ੍ਰਕਾਰ ਦੇ ਹੁੰਦੇ ਹਨ: ਸ਼ਬਦ ਅਲੰਕਾਰ, ਅਰਥ ਅਲੰਕਾਰ, ਸ਼ਬਦ ਅਰਥ ਅਲੰਕਾਰ। ਸ਼ਬਦ ਅਲੰਕਾਰ ਕੀ ਹੁੰਦੇ ਨੇ? ਸ਼ਬਦ ਅਲੰਕਾਰ, ਜਦੋਂ ਕਵਿਤਾ ਦੇ ਵਿੱਚ ਸ਼ਬਦਾਂ ਦੇ ਕਾਰਨ ਚਮਤਕਾਰ ਉਤਪੰਨ ਹੁੰਦਾ ਹੈ ਤਾਂ ਉਹਨਾਂ ਨੂੰ ਸ਼ਬਦ ਅਲੰਕਾਰ ਕਹਿੰਦੇ ਹਨ। ਮਤਲਬ ਸ਼ਬਦਾਂ ਦੇ ਦੁਆਰਾ ਉਹਨਾਂ ਦੇ ਵਿੱਚ, ਕਵਿਤਾ ਦੇ ਵਿੱਚ ਜਿਹੜੀ ਚਮਤਕਾਰ ਪੈਦਾ ਹੁੰਦਾ ਹੈਗਾ, ਉਹ ਸ਼ਬਦ ਅਲੰਕਾਰ ਹੁੰਦੇ ਹਨ। ਇਹ ਸ਼ਬਦ ਅਲੰਕਾਰ ਵਰਣਗਤ, ਸ਼ਬਦਗਤ ਅਤੇ ਵਾਕਗਤ ਹੁੰਦੇ ਹਨ। ਵਰਣਗਤ ਵਰਣਗਤ ਅਲੰਕਾਰ ਕੀ ਹੁੰਦੇ ਨੇ? ਵਰਣਗਤ ਅਲੰਕਾਰ ਦਾ ਅਰਥ ਹੈ ਕਿਸੇ ਅੱਖਰ ਜਾਂ ਸ਼ਬਦ ਦਾ ਆਰੰਭ ਜਾਂ ਅੰਤ ਵਿੱਚ ਵਾਰ-ਵਾਰ ਆਉਣਾ। ਤੇ ਕੋਈ ਇੱਕ ਤੁਕ ਹੈ, ਉਹਦੇ ਵਿੱਚ ਕਿਸੇ ਆਰੰਭ ਵਿੱਚ ਜਾਂ ਐਂਡ ਦੇ ਵਿੱਚ ਤੇ ਕਿਸੇ ਵੀ ਇੱਕ ਅੱਖਰ ਦਾ ਵਾਰ-ਵਾਰ ਆਉਣਾ, ਉੱਥੇ ਕਿਆ ਹੁੰਦਾ ਹੈ? ਉਸ ਤੁਕ ਦੇ ਵਿੱਚ ਵਰਣਗਤ ਅਲੰਕਾਰ ਹੁੰਦਾ ਹੈ। ਜਿਵੇਂ ਘੁੰਮਣ ਘੇਰ ਚੁਫੇਰ ਅੰਧੇਰ ਹੋਆ। ਇਸ ਇਹ ਜਿਹੜੀ ਪੰਜਾਬੀ ਦੀ ਤੁਕ ਹੈ, ਇਸ ਦੇ ਵਿੱਚ ਰਾਰਾ ਜਿਹੜਾ ਹੈ ਇਹ ਹਰ ਤਿੰਨ ਅੱਖਰਾਂ ਦੇ ਵਿੱਚ ਵਾਰ-ਵਾਰ ਲਗਾਤਾਰ ਆ ਰਿਹਾ ਹੈ। ਜਿਵੇਂ ਘੁੰਮਣ ਘੇਰ ਦੇ ਵਿੱਚ ਰਾਰਾ, ਚੁਫੇਰ ਵਿੱਚ ਰਾਰਾ, ਅੰਧੇਰ ਵਿੱਚ ਰਾਰਾ। ਇੱਥੇ ਕਿਹੜਾ ਅਲੰਕਾਰ ਹੋਇਆ ਫਿਰ? ਵਰਣ, ਕਿਉਂਕਿ ਇੱਕ ਵਰਣ ਦਾ ਵਾਰ-ਵਾਰ ਆ ਰਿਹਾ ਇੱਕ ਹੀ ਅਲੰਕਾਰ, ਇੱਕ ਇਸ ਅਲੰਕਾਰ ਦੇ ਇਸ ਤੁਕ ਦੇ ਵਿੱਚ ਇੱਕ ਹੀ ਅੱਖਰ ਵਾਰ-ਵਾਰ ਆ ਰਿਹਾ ਹੈ, ਇਸ ਲਈ ਇੱਥੇ ਕਿਹੜਾ ਹੋ ਗਿਆ? ਵਰਣਗਤ ਅਲੰਕਾਰ। ਦੂਸਰਾ ਹੈ ਸ਼ਬਦਗਤ ਅਲੰਕਾਰ। ਸ਼ਬਦਗਤ ਅਲੰਕਾਰ ਕੀ ਹੈ? ਸ਼ਬਦਗਤ ਅਲੰਕਾਰ ਵਿੱਚ ਕਿਸੇ ਸ਼ਬਦ ਦਾ ਇੱਕੋ ਪੰਕਤੀ ਦੇ ਵਿੱਚ ਇੱਕ ਤੋਂ ਵੱਧ ਵਾਰ ਆਉਣਾ ਹੈ। ਹੁਣ ਅਸੀਂ ਇਹਨਾਂ ਦੇ ਵਿੱਚ ਸਮਝ ਗਏ ਹਾਂ, ਵਰਣਗਤ ਅਲੰਕਾਰ ਦੇ ਵਿੱਚ ਵਰਣ ਵਾਰ-ਵਾਰ ਆਉਂਦਾ ਹੈ ਤੇ ਸ਼ਬਦਗਤ ਅਲੰਕਾਰ ਦੇ ਵਿੱਚ ਇੱਕ ਹੀ ਸ਼ਬਦ ਵਾਰ-ਵਾਰ ਆ ਰਿਹਾ ਹੈ, ਭਾਵੇਂ ਕਿ ਉਹਨਾਂ ਦੇ ਅਰਥ ਵੱਖ ਹੋਣ, ਕਈ ਵਾਰੀ ਸਮਾਨ ਵੀ ਹੋ ਸਕਦੇ ਨੇ ਤੇ ਵੱਖ ਵੀ ਹੋ ਸਕਦੇ ਨੇ, ਪਰੰਤੂ ਉਹ ਸ਼ਬਦ ਜਿਹੜਾ ਹੈ ਉਸ ਦੇ ਵਿੱਚ ਵਾਰ-ਵਾਰ ਆ ਰਿਹਾ ਹੈ ਇੱਕ ਸ਼ਬਦ। ਤੇ ਇਸ ਤੋਂ ਅਗਲਾ ਜਿਹੜਾ ਆਏਗਾ ਉਹ ਵਾਕਗਤ ਹੋਏਗਾ, ਉਸ ਦੇ ਵਿੱਚ ਇੱਕ ਵਾਕ ਆ ਜਾਏਗਾ। ਇਸ ਢੰਗ ਦੇ ਨਾਲ ਇਹਨਾਂ ਸਾਨੂੰ ਤਿੰਨਾਂ ਦਾ ਪਤਾ ਲੱਗ ਗਿਆ ਨਾ ਵੀ ਵਰਣਗਤ ਵਿੱਚ ਵਰਣ ਤੇ ਸ਼ਬਦਗਤ ਵਿੱਚ ਇੱਕ ਸ਼ਬਦ ਅਤੇ ਵਾਕਗਤ ਦੇ ਵਿੱਚ ਇੱਕ ਵਾਕ। ਹੁਣ ਜਿਵੇਂ ਸ਼ਬਦਗਤ ਅਲੰਕਾਰ, ਸ਼ਬਦਗਤ ਅਲੰਕਾਰ ਦੇ ਵਿੱਚ ਹੋਂਠ ਲਾਲ ਸੂਹੇ ਵਾਂਗ ਲਾਲ ਰੱਤੇ, ਲਾਲ ਵੇਖ ਸ਼ਰਮਾਉਂਦੇ ਵਾਲੀਆਂ ਨੂੰ।
ਇਸ ਦੇ ਵਿੱਚ ਕੀ ਕਿਹਾ ਹੈ ਵੀ ਹੋਂਠ ਲਾਲ, ਇਹ ਦੇਖੋ ਜਿਵੇਂ ਲਾਲ ਵਰਡ ਇੱਥੇ ਵੀ ਆਇਆ ਹੈ, ਲਾਲ ਵਰਡ ਇੱਥੇ ਵੀ ਆਇਆ ਹੈ ਤੇ ਲਾਲ ਵਰਡ ਇੱਥੇ ਵੀ ਆਇਆ ਹੈ। ਹੁਣ ਇੱਥੇ ਹੋਂਠ ਲਾਲ ਸੂਹੇ, ਹੋਂਠਾਂ ਦੀ ਗੱਲ ਕੀਤੀ ਹੈ ਵੀ ਲਾਲ, ਐਨ ਲਾਲ ਰੰਗ ਵਾਂਗੂ ਰੰਗੇ ਹੋਏ ਨੇ, ਵਾਂਗ ਲਾਲ ਰੱਤੇ, ਰਤ ਮਤਲਬ ਖੂਨ ਦੇ ਨਾਲ, ਖੂਨ ਦੇ ਰੰਗ ਦੇ ਵਾਂਗ ਲਾਲ ਰੱਤੇ ਹੋਏ ਹਨ। ਲਾਲ ਵੇਖ ਸ਼ਰਮਾਉਂਦੇ ਵਾਲੀਆਂ ਨੂੰ, ਇੱਥੇ ਲਾਲ, ਲਾਲ ਦਾ ਅਰਥ ਲੜਕਿਆਂ ਦੀ ਗੱਲ ਕੀਤੀ ਹੋਈ ਹੈ। ਇੱਥੇ ਬੇਸ਼ੱਕ ਤੇ ਅਰਥ ਭਾਵੇਂ ਵੱਖ-ਵੱਖ ਨੇ, ਪਰੰਤੂ ਸ਼ਬਦ ਜਿਹੜਾ ਇੱਕ ਹੀ ਸ਼ਬਦ ਵਾਰ-ਵਾਰ ਯੂਜ਼ ਹੋਇਆ ਹੈ, ਇਸ ਲਈ ਇੱਥੇ ਕਿਹੜਾ ਅਲੰਕਾਰ ਹੈ? ਸ਼ਬਦਗਤ ਅਲੰਕਾਰ। ਤੀਸਰਾ ਹੈ ਵਾਕਗਤ ਅਲੰਕਾਰ। ਵਾਕਗਤ ਅਲੰਕਾਰ ਦੇ ਵਿੱਚ ਪੂਰੀ ਤੁਕ ਵਿੱਚ ਵਕਰੋਕਤੀ ਦੀ ਭਾਵਨਾ ਹੁੰਦੀ ਹੈ। ਜਿਵੇਂ ਯਾਰ ਯਾਰ ਕਰਦੀ ਓੜਕ ਹੋ ਗਈ, ਬਰਬਾਦ ਅੱਲਾ ਬਰਬਾਦ ਅੱਲਾ। ਇਸ ਦੇ ਵਿੱਚ ਯਾਰ ਯਾਰ ਕਰਦੀ ਓੜਕ ਹੋ ਗਈ, ਬਰਬਾਦ ਅੱਲਾ ਬਰਬਾਦ ਅੱਲਾ। ਇਹ ਦੇਖੋ ਇੱਕ ਪੂਰਾ ਇਸ ਦੇ ਵਿੱਚ ਇਹ ਵਾਕ ਦੇ ਵਾਂਗ ਆ ਰਿਹਾ ਹੈ ਵੀ ਜਿਵੇਂ ਯਾਰ ਯਾਰ ਵਰਡ ਹੋ ਗਏ ਤੇ ਬਰਬਾਦ ਅੱਲਾ ਬਰਬਾਦ ਅੱਲਾ। ਇਸ ਲਾ ਇਸ ਇਹਨਾਂ ਤੁਕਾਂ ਦੇ ਵਿੱਚ ਕਿਹੜਾ ਅਲੰਕਾਰ ਆ ਰਿਹਾ ਹੈ? ਵਾਕਗਤ ਅਲੰਕਾਰ। ਇਹ ਸ਼ਬਦਗਤ ਅਲੰਕਾਰ ਦੇ ਇਹ ਸ਼ਬਦਗਤ ਅਲੰਕਾਰ ਦੇ ਅੱਗੇ ਵਰਗੀਕਰਨ ਹੈ। ਤੇ ਦੂਸਰਾ ਹੈ ਅਰਥ ਅਲੰਕਾਰ। ਅਰਥ ਅਲੰਕਾਰ ਅਰਥ ਅਲੰਕਾਰ ਦੇ ਵਿੱਚ ਕੀ ਹੁੰਦਾ ਹੈ? ਕਵਿਤਾ ਦੇ ਵਿੱਚ ਅਰਥ ਅਲੰਕਾਰ ਤੋਂ ਭਾਵ ਅਜਿਹੇ ਅਲੰਕਾਰਾਂ ਤੋਂ ਹੈ ਜੋ ਸ਼ਬਦਾਂ ਦੇ ਅਰਥਾਂ ਨੂੰ ਅਲੰਕ੍ਰਿਤ ਕਰਦੇ ਹਨ। ਪਹਿਲੇ ਜਿਹੜਾ ਅਸੀਂ ਪੜ੍ਹਿਆ ਸ਼ਬਦ ਅਲੰਕਾਰ, ਉਸ ਦੇ ਵਿੱਚ ਸ਼ਬਦਾਂ ਨੂੰ ਅਲੰਕ੍ਰਿਤ ਕਰ ਰਹੇ ਸੀ, ਸਾਨੂੰ ਜਾਣੀ ਕਿ ਦਿਸਣ ਵਾਲੇ ਜਿਹੜੇ ਸ਼ਬਦ ਗੇ ਉਹ ਉਹਨਾਂ ਨੂੰ ਅਲੰਕ੍ਰਿਤ ਕਰ ਰਹੇ ਸੀ ਤੇ ਸਾਨੂੰ ਪਤਾ ਲੱਗ ਰਿਹਾ ਸੀ ਸ਼ਬਦਾਂ ਦੇ ਦੇਖ ਕੇ ਵੀ ਇਹਨਾਂ ਦੇ ਵਿੱਚ ਕੀ ਹੈ, ਇਹ ਸਮਾਨਤਾ ਆ ਰਹੀ ਹੈ, ਜਿਸ ਤੋਂ ਸਾਨੂੰ ਪਤਾ ਲੱਗ ਰਿਹਾ ਸੀ ਵੀ ਕਿਹੜਾ ਅਲੰਕਾਰ ਹੈ, ਸ਼ਬਦਗਤ ਹੈ, ਵਰਣਗਤ ਹੈ ਜਾਂ ਵਾਕਗਤ ਅਲੰਕਾਰ ਹੈ। ਅਰਥ ਅਲੰਕਾਰ ਦੇ ਵਿੱਚ ਅਰਥਾਂ ਦੀ ਅਲੰਕਾਰਤਾ ਹੁੰਦੀ ਹੈ। ਇਸ ਦੇ ਵਿੱਚ ਅਰਥਾਂ ਨੂੰ ਅਰਥਾਂ ਨੂੰ ਪਹਿਲ ਦਿੱਤੀ ਜਾਂਦੀ ਹੈ, ਸ਼ਬਦਾਂ ਦੇ ਅਰਥਾਂ ਨੂੰ ਪਹਿਲ ਦਿੱਤੀ ਜਾਂਦੀ ਹੈ। ਜਿਵੇਂ ਕਵਿਤਾ ਦੇ ਜਿਵੇਂ ਹੋ ਗਿਆ ਹੈ ਵੀ ਅਰਥ ਅਲੰਕਾਰਾਂ ਤੋਂ ਬਿਨਾਂ ਸ਼ਬਦ ਸੌਂਦਰਯ ਵੀ ਮਨੋਹਰ ਨਹੀਂ ਹੁੰਦਾ। ਅਜਿਹੇ ਅਲੰਕਾਰਾਂ ਵਿੱਚ ਅਰਥ ਦੀ ਸੁੰਦਰਤਾ ਹੁੰਦੀ ਹੈ। ਇਹਨਾਂ ਵਿੱਚ ਵਿਅੰਗ ਅਰਥ ਅਤੇ ਵਾਚਕ ਅਰਥਾਂ ਦੀ ਪ੍ਰਧਾਨਤਾ ਹੁੰਦੀ ਹੈ। ਇਸ ਦੇ ਵਿੱਚ ਜਿਹੜੇ ਮਤਲਬ ਬਿਆਨ ਕੀਤੇ ਗਏ ਹੁੰਦੇ ਨਾ, ਵਿਅੰਗਾਤਮਕ ਰੂਪ ਦੇ ਵਿੱਚ ਕੀਤੇ ਗਏ ਹੁੰਦੇ ਹਨ। ਹੁਣ ਜਿਵੇਂ ਅਰਥ ਅਲੰਕਾਰ, ਜਿਵੇਂ ਸਾਨੂੰ ਪਤਾ ਹੈ ਉਪਮਾ ਅਲੰਕਾਰ, ਰੂਪਕ ਅਲੰਕਾਰ, ਉਤਪ੍ਰੇਕਸ਼ ਅਲੰਕਾਰ, ਅਤਿਸ਼ਯੋਕਤੀ ਅਲੰਕਾਰ, ਇਹ ਸਾਰੇ ਕੀ ਨੇ? ਇਹ ਅਰਥ ਅਲੰਕਾਰ ਨੇ। ਇਹਨਾਂ ਦੇ ਬਾਰੇ ਮੈਂ ਤੁਹਾਨੂੰ ਅਗਲੀ ਵੀਡੀਓਜ਼ ਦੇ ਵਿੱਚ ਦੱਸਾਂਗੀ, ਅਰਥ ਅਲੰਕਾਰਾਂ ਦੀ ਇੱਕ ਅਲੱਗ ਵੀਡੀਓ ਬਣਾਉਂਗੀ, ਸ਼ਬਦ ਅਲੰਕਾਰਾਂ ਦੀ ਇੱਕ ਅਲੱਗ ਵੀਡੀਓ ਬਣਾ ਕੇ ਤੁਹਾਨੂੰ ਮੈਂ ਉਹਨਾਂ ਦੇ ਬਾਰੇ ਪੂਰਨ ਗਿਆਨ ਕਰਵਾਉਣ ਦੀ ਕੋਸ਼ਿਸ਼ ਕਰਾਂਗੀ। ਤੀਸਰਾ ਹੈ ਸ਼ਬਦ ਅਰਥ ਅਲੰਕਾਰ ਜਾਂ ਉਭੇ ਅਲੰਕਾਰ। ਜਿਹੜਾ ਸ਼ਬਦ ਅਰਥ ਅਲੰਕਾਰ ਕਿਸੇ ਥਾਂ 'ਤੇ ਕਈ ਵਾਰੀ ਆ ਜਾਂਦਾ ਹੈ ਸ਼ਬਦ ਅਲੰਕਾਰ, ਸ਼ਬਦ ਅਰਥ ਅਲੰਕਾਰ, ਅਤੇ ਕਿਸੇ ਥਾਂ 'ਤੇ ਉਭੇ ਅਲੰਕਾਰ ਵੀ ਆ ਸਕਦਾ ਹੈ। ਤੁਹਾਨੂੰ ਇਹ ਜੇ ਉਭੇ ਅਲੰਕਾਰ ਆ ਗਿਆ ਤਾਂ ਸਮਝ ਲੈਣਾ ਕਿ ਸ਼ਬਦ ਅਰਥ ਅਲੰਕਾਰ ਨੂੰ ਹੀ ਉਭੇ ਅਲੰਕਾਰ ਕਿਹਾ ਜਾਂਦਾ ਹੈ। ਅਤੇ ਇਹਨਾਂ ਇਹ ਅਲੰਕਾਰ ਕਿਹੋ ਜਿਹੇ ਹੁੰਦੇ ਨਾ? ਜਿਨ ਜਿਨ੍ਹਾਂ ਕਵਿਤਾ ਦੀਆਂ ਪੰਕਤੀਆਂ ਦੇ ਵਿੱਚ ਸ਼ਬਦ ਅਲੰਕਾਰਾਂ ਦੇ ਨਾਲ ਨਾਲ ਅਰਥ ਅਲੰਕਾਰਾਂ ਦੀ ਮੌਜੂਦਗੀ ਹੁੰਦੀ ਹੈ, ਉੱਥੇ ਸ਼ਬਦ ਅਰਥ ਅਲੰਕਾਰ ਹੁੰਦੇ ਹਨ। ਇਹਨਾਂ ਨੂੰ ਹੀ ਉਭੇ ਅਲੰਕਾਰ ਕਹਿੰਦੇ ਹਨ। ਵੀ ਇਸ ਦੇ ਵਿੱਚ ਕੀ ਹੁੰਦਾ ਹੈ ਵੀ ਸ਼ਬਦ ਅਤੇ ਅਰਥ ਦੋਨੇ ਅਲੰਕਾਰ ਮੌਜੂਦ ਹੁੰਦੇ ਹਨ। ਸ਼ਬਦ ਅਤੇ ਅਰਥ ਅਲੰਕਾਰ ਦੋਨੇ ਹੀ ਮੌਜੂਦ ਹੁੰਦੇ ਹਨ। ਸ਼ਬਦ ਅਤੇ ਅਰਥ ਅਲੰਕਾਰਾਂ ਦੇ ਵਿੱਚ ਸੰਸ੍ਰਿਸ਼ਟੀ ਅਲੰਕਾਰ ਅਤੇ ਇਸ ਦੇ ਅੱਗੇ ਇਹਨਾਂ ਦੀਆਂ ਕਿਸਮਾਂ ਨੇ, ਸੰਸ੍ਰਿਸ਼ਟੀ ਅਲੰਕਾਰ ਅਤੇ ਸੰਕਰ ਅਲੰਕਾਰ। ਇਹਨਾਂ ਦੇ ਵਿੱਚ ਨਾ ਜਿਹੜੀ ਸੰਸ੍ਰਿਸ਼ਟੀ ਅਲੰਕਾਰ ਹੁੰਦਾ ਹੈ, ਇਹ ਸ਼ਬ ਸ਼ਬਦ ਅਲੰਕਾਰ ਦਾ ਹੀ ਅੱਗੇ ਜਿਹੜੇ ਰੂਪ ਨੇ, ਕਿਸਮਾਂ ਨੇ, ਉਹਦੇ ਵਿੱਚ ਮਿਲੀ ਜੁਲੀ ਇਹਨਾਂ ਦੀ ਰਚਨਾ ਹੁੰਦੀ ਹੈ। ਵੀ ਇਹਨਾਂ ਦੇ ਵਿੱਚ ਇਹ ਸ਼ਬਦ ਅਲੰਕਾਰ ਵੀ ਆ ਜਾਂਦੇ ਹਨ। ਇੱਕ ਹੀ ਪੰਕਤੀ ਇੱਕ ਹੀ ਪੰਕਤੀ ਜਾਂ ਦੋ ਤੇ ਇੱਕ ਹੀ ਕਵਿਤਾ ਦੇ ਵਿੱਚ ਸ਼ਬਦ ਅਰਥ ਅਲੰਕਾਰ ਵੀ ਆ ਜਾਂਦੇ ਨੇ, ਨਹੀਂ ਸ਼ਬਦ ਵੀ ਅਲੰਕਾਰ ਵੀ ਆ ਜਾਂਦੇ ਨੇ ਅਤੇ ਅਰਥ ਅਲੰਕਾਰ ਵੀ ਆ ਜਾਂਦੇ ਨੇ। ਉੱਥੇ ਕਿਹੜਾ ਅਲੰਕਾਰ ਹੁੰਦਾ ਹੈ? ਸ਼ਬਦ ਅਰਥ ਜਾਂ ਉਭਯ ਅਲੰਕਾਰ। ਜੇਕਰ ਤੁਹਾਨੂੰ ਮੇਰਾ ਇਹ ਵੀਡੀਓ ਪਸੰਦ ਆਇਆ ਹੋ ਤਾਂ ਪਲੀਜ਼ ਇਸ ਨੂੰ ਲਾਈਕ ਜ਼ਰੂਰ ਕਰਿਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। Thank you.